ਔਰ ਪੰਜਾਬ ਨੂੰ ਕੋਈ ਸ਼ਰਾਬੀ ਜਿਹੜੀ ਜਿਹਨੂੰ ਸਮਝ ਕੋਈ ਨਹੀਂ, ਜਿਹਨੂੰ ਸਿਰਫ ਤੇ ਸਿਰਫ ਸ਼ਰਾਬ ਦੀ ਲਤ ਚੜ੍ਹੀ ਹੈ, ਉਹ ਪੰਜਾਬ। ਦੇਖੋ ਜੀ, ਜੋ ਪੰਜਾਬ ਨੂੰ ਅੱਜ ਬਦਲਾਵ ਤੇ ਨਾਂ ਤੇ ਆਈਸੀਯੂ 'ਚ ਲਾਤਾ ਭਗਵੰਤ ਨੇ, ਉਸ ਕਰਕੇ ਲੋੜ ਪਈ ਹੈ। ਪੰਜਾਬ ਅੱਜ ਦਿੱਲੀ ਨੂੰ ਗਿਰਵੀ ਰੱਖਤਾ ਗਿਆ। ਪੰਜਾਬ ਦਾ ਮੁੱਖ ਮੰਤਰੀ ਰਿਮੋਟ ਕੰਟਰੋਲ ਨਾਲ ਚੱਲਦਾ। ਪੰਜਾਬੀ ਜਿਹੜੇ ਦੇਸ਼ ਲਈ ਸਭ ਤੋਂ ਵੱਧ ਅੰਨ ਦੇਣ, ਸਭ ਤੋਂ ਵੱਧ ਕੁਰਬਾਨੀਆਂ ਦੇਣ, ਉਹ ਰਿਮੋਟ ਕੰਟਰੋਲ ਰਾਹੀਂ ਨਹੀਂ ਚੱਲ ਸਕਦੇ। ਔਰ ਪੰਜਾਬ ਨੂੰ ਕੋਈ ਸ਼ਰਾਬੀ ਜਿਹੜੀ ਜਿਹਨੂੰ ਸਮਝ ਕੋਈ ਨਹੀਂ, ਜਿਹਨੂੰ ਸਿਰਫ ਤੇ ਸਿਰਫ ਸ਼ਰਾਬ ਦੀ ਲਤ ਚੜ੍ਹੀ ਹੈ, ਉਹ ਪੰਜਾਬ ਨੂੰ ਨਹੀਂ ਗਵਰਨ ਕਰ ਸਕਦਾ। ਅੱਜ ਭਗਵੰਤ ਭਜਾਓ, ਪੰਜਾਬ ਬਚਾਓ, ਕਿਉਂਕਿ ਜਿੰਨਾ ਨੁਕਸਾਨ ਪੰਜਾਬ ਤੇ ਕਰਜ਼ਾ ਚੜ੍ਹਾ ਕੇ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ, ਪੰਜਾਬ ਦੇ ਜੋ ਹਾਲਾਤ ਬਣ ਗਏ ਆ ਕਿ ਇੰਡਸਟਰੀ ਛੱਡ ਕੇ ਜਾ ਰਹੀ ਹੈ, ਇੰਪਲਾਈਮੈਂਟ ਮਿਲ ਨਹੀਂ ਰਹੀ, ਪੰਜਾਬ 'ਚ ਕੋਈ ਵੱਡਾ ਨਿਵੇਸ਼ ਕਰਕੇ ਰਾਜੀ ਨਹੀਂ। ਇਹਨਾਂ ਨੇ ਇੰਡਸਟਰੀ ਸਮਿਟ ਰੱਖਿਆ, ਅੰਬਾਨੀ ਵਰਗੇ ਇਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਗਏ। ਇਹ ਅਸਲੀਅਤ ਹੈ। ਸੋ ਮੁਲਾਜ਼ਮ ਦੇ ਮੁੱਦੇ, ਖੇਤ ਮਜ਼ਦੂਰਾਂ ਦੇ ਮੁੱਦੇ, ਵਾਹਗਾ ਅਟਾਰੀ ਬਾਰਡਰ ਤੋਂ ਟ੍ਰੇਡ ਸ਼ੁਰੂ ਹੋਵੇ, ਇਹ ਵੱਡਾ ਮੁੱਦਾ, ਉਸ ਮੁੱਦੇ ਦਾ ਜ਼ਿਕਰ ਕੋਈ ਨਹੀਂ। ਕਿਸਾਨਾਂ ਨੂੰ ਸਵਾਮੀਨਾਥਨ ਕਮਿਸ਼ਨ ਦੀ ਗੱਲ ਇਹ ਕੇਜਰੀਵਾਲ ਸਾਹਿਬ ਕਰਦੇ ਹੁੰਦੇ ਸੀ, ਕਹਿੰਦੇ ਜੇ ਸੈਂਟਰ ਨਾ ਦਊ ਤੇ ਮੈਂ ਦਊਂਗਾ। ਕਿੱਥੇ ਗਿਆ ਭਾਈ? ਤੁਸੀਂ ਤਾਂ ਮੁਆਵਜ਼ਾ ਨਹੀਂ ਦਿੰਦੇ ਗੜੇਮਾਰੀ ਦਾ, ਬਰਸਾਤ ਦਾ। ਹਾਲਾਤ ਇਹ ਹੋ ਗਏ ਕਿ ਅੱਜ ਕਿਸਾਨ ਖੁਦਕੁਸ਼ੀ ਕਰ ਰਿਹਾ, ਖੇਤ ਮਜ਼ਦੂਰ ਖੁਸ਼ ਖੁਦਕੁਸ਼ੀ ਕਰ ਰਿਹਾ, ਇੰਡਸਟਰੀ ਪੰਜਾਬ ਨੂੰ ਛੱਡ ਕੇ ਭੱਜ ਰਹੀ ਹੈ, ਲਾਅ ਐਂਡ ਆਰਡਰ ਹੈ ਕੋਈ ਨਹੀਂ, ਮੁਲਾਜ਼ਮਾਂ ਨੂੰ ਟੀਏ ਡੀਏ ਨਹੀਂ ਮਿਲ ਰਿਹਾ, ਜਿਹੜੇ ਰਿਟਾਇਰ ਹੋ ਗਏ ਉਹਨਾਂ ਨੂੰ ਗ੍ਰੈਚੁਇਟੀ ਨਹੀਂ ਮਿਲ ਰਹੀ, ਡਿਵੈਲਪਮੈਂਟ ਠੱਪ, ਕਰਜ਼ਾ ਪੈਂਹਠ ਹਜ਼ਾਰ ਕਰੋੜ। ਅੱਜ ਵੀ ਜਿਵੇਂ ਮੈਂ ਖਲੋਤਾ ਤੁਹਾਡੇ ਸਾਹਮਣੇ, ਅੱਠ ਸੌ ਕਰੋੜ ਬਿਜਲੀ ਬੋਰਡ ਨੇ ਨਵਾਂ ਕਰਜ਼ਾ ਲੈ ਲਿਆ। ਸੋ Punjab is in trouble, Punjab I C U 'ਚ ਹੈ ਔਰ ਪੰਜਾਬ ਨੂੰ ਬਚਾਉਣਾ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਉਠਾ ਰਹੀ ਹੈ। ਬਾਕੀ ਫੈਸਲਾ ਲੋਕਾਂ ਦਾ।